ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਬਾਰਾਂ ਸਾਲ ਦਾ ਬੱਚਾ ਇੱਕ ਹਰਸਿਮਰਤ ਸਿੰਘ, ਛੇਹਰਟਾ ਏਰੀਆ ਦਾ ਰਹਿਣ ਵਾਲਾ, ਉਹ ਗੁੰਮ ਹੋ ਗਿਆ। ਇਸ ਸੰਬੰਧ 'ਚ ਮੈਂ ਦੱਸਣਾ ਚਾਹੁੰਦਾ ਕਿ ਇਹ ਜੰਗ ਬਹਾਦਰ ਸਿੰਘ ਸਨ of Joginder Singh, ਵਾਸੀ ਹਰਗੋਬਿੰਦ ਐਵਨਿਊ ਛੇਹਰਟਾ ਦੇ ਰਹਿਣ ਵਾਲੇ ਨੇ। ਇਹਨਾਂ ਦਾ ਬੇਟਾ ਹਰਸਿਮਰਤ ਸਿੰਘ, ਜੋ ਬਾਰਾਂ ਤੇਰਾਂ ਸਾਲ ਦੀ ਉਮਰ ਹੈ, ਛੇਵੀਂ ਕਲਾਸ ਵਿੱਚ ਪੜ੍ਹਦਾ ਤੇ ਗਿਆਰਾਂ ਤਰੀਕ ਨੂੰ ਘਰੋਂ ਟਿਊਸ਼ਨ ਪੜ੍ਹਨ ਗਿਆ ਸੀ ਛੇ ਵਜੇ ਤੇ ਅੱਠ ਸਾਢੇ ਅੱਠ ਇਹਨਾਂ ਪਤਾ ਕੀਤਾ ਤੇ ਟਿਊਸ਼ਨ ਸੈਂਟਰ ਤੇ ਨਹੀਂ ਪਹੁੰਚਿਆ। ਉਸ ਤੋਂ ਬਾਅਦ ਇਹ ਘਰ ਨਹੀਂ ਸੀ ਆਇਆ। ਇਸ ਸੰਬੰਧ ਜਿਹੜਾ ਵਾ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਪਤਾ ਲੱਗਾ ਕਿ ਲੜਕਾ ਜਦੋਂ ਘਰੋਂ ਗਿਆ ਹੈ, ਦਸ ਹਜ਼ਾਰ ਰੁਪਇਆ ਕਰੀਬ ਲੈ ਕੇ ਗਿਆ ਵਾ ਤੇ ਆਪਣੇ ਇੱਕ ਦੋਸਤ ਅੰਸ਼ ਨੂੰ ਮਿਲ ਕੇ ਗਿਆ ਤੇ ਜਾਣ ਲੱਗਿਆ ਉਹਨੂੰ ਕਹਿ ਕੇ ਗਿਆ ਕਿ ਮੈਂ ਦਰਬਾਰ ਸਾਹਿਬ ਚੱਲਿਆ ਅਤੇ ਦਰਬਾਰ ਸਾਹਿਬ ਜਾਣ ਤੋਂ ਬਾਅਦ ਤੇ ਹੋਲੀ ਖੇਡਣ ਤੋਂ ਬਾਅਦ ਮੈਂ ਵਾਪਸ ਆਵਾਂਗਾ। ਫਿਰ ਵੀ ਇਸ ਸੰਬੰਧ 'ਚ ਅਸੀਂ ਜੰਗ ਬਹਾਦਰ ਜਿਹੜਾ ਲੜਕੇ ਦਾ ਪਿਤਾ, ਉਹਨਾਂ ਦੇ ਬਿਆਨ ਤੇ ਐਫ ਆਈ ਆਰ ਨੰਬਰ ਛਿਆਲੀ ਮਿਤੀ ਤੇਰਾਂ ਤਿੰਨ ਪੱਚੀ ਅੰਡਰ ਸੈਕਸ਼ਨ ਇੱਕ ਸੌ ਸਤਾਈ ਪੰਜ ਬੀ ਐਨ ਐਸ ਥਾਣਾ ਛੇਹਰਟਾ ਦਰਜ ਕੀਤੀ ਹੈ ਅਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਤੇ ਆਪਣੀ ਸਪੈਸ਼ਲ ਟੀਮਾਂ ਜਿਹੜੀਆਂ ਵਾ ਦਰਬਾਰ ਸਾਹਿਬ ਦੇ ਆਸੇ-ਪਾਸੇ ਤੇ ਹੋਰ ਜਿਹੜੀਆਂ ਇਹੋ ਜਿਹੀਆਂ ਜਗ੍ਹਾ ਜਿਵੇਂ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਲਗਾ ਦਿੱਤੀਆਂ ਗਈਆਂ ਨੇ। ਸੀਸੀਟੀਵੀ ਫੁਟੇਜ ਦੇਖ ਰਹੇ ਹਾਂ। ਜਲਦੀ ਹੀ ਬੱਚੇ ਨੂੰ ਟਰੇਸ ਕਰਕੇ ਉਹਨਾਂ ਦੇ ਮਾਂ ਪਿਓ ਦੇ ਹਵਾਲੇ ਕੀਤਾ ਜਾਊਗਾ। ਇਹਦੇ ਵਿੱਚ ਹੁਣ ਤੱਕ ਜੋ ਸਾਹਮਣੇ ਆਇਆ ਕਿ ਬੱਚਾ ਆਪਣੇ ਆਪ ਘਰੋਂ ਗਿਆ, ਪੈਸੇ ਲੈ ਕੇ ਗਿਆ, ਕਿਸੇ ਨੇ ਇਸ ਨੂੰ ਕੋਈ ਕਿਡਨੈਪ ਨਹੀਂ ਕੀਤਾ, ਕੋਈ ਉਹੋ ਜਿਹੀ ਗੱਲ ਨਹੀਂ ਹੈ। ਪਰ ਫਿਰ ਵੀ ਅਸੀਂ ਮੁਕੱਦਮਾ ਦਰਜ ਕਰਕੇ ਬੜੀ ਗੰਭੀਰਤਾ ਨਾਲ ਜਿਹੜਾ ਵਾ ਬੱਚੇ ਦੀ ਭਾਲ ਕਰ ਰਹੇ ਹਾਂ ਤੇ ਜਲਦੀ ਬੱਚੇ ਨੂੰ ਟਰੇਸ ਕਰਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਜਾਊਗਾ।